ਇੱਡੀ ਭੈੜੀ ਕਰਤੂਤ ਹਰਕਤ ਕੀਤੀ ਐ ਕਮਲ ਕੌਰ ਦਾ ਕਤਲ ਕੀਤਾ ਇਹਨਾਂ ਹਰਾਮਖੋਰਾਂ ਨੇ ਜਿਹੜਾ ਕਮਰਕਸ਼ਾ ਹੁੰਦਾ ਨਾ ਲੱਕ ਨਾਲ ਬੰਨਿਆ ਹੋਇਆ ਉਹ ਕਮਰਕਸ਼ੇ ਦੇ ਨਾਲ ਉਹ ਕਮਲ ਕੌਰ ਕੁੜੀ ਨੂੰ ਗਲ ਘੁੱਟ ਕੇ ਮਾਰੇ ਉਹ ਕਹਿੰਦਾ ਜਿਹਦੇ ਨਾਮ ਨਾਲ ਕੌਰ ਜਾਂ ਸਿੰਘ ਲੱਗਿਆ ਉਹਨੂੰ ਅਸੀਂ ਬਖਸ਼ਾਂਗੇ ਨਹੀਂ ਫਿਰ ਜਿਹੜਾ ਕੌਰ ਤੇ ਸਿੰਘ ਸ਼ਬਦ ਹੈ ਇਹਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ ਔਰ ਸ਼ਬਦ ਹਿੰਦੂ ਔਰਤਾਂ ਦੇ ਨਾਮ ਨਾਲ ਵੀ ਲੱਗਦਾ ਹੈ ਸਿੰਘ ਸ਼ਬਦ ਜਿਹੜਾ ਉਹ ਹਿੰਦੂ ਬੰਦਿਆਂ ਦੇ ਨਾਮ ਤੇ ਨਾਮ ਕਰਨ ਲੱਗਦਾ ਹੈ ਜਨਾਨੀਆਂ ਮਾਰਨ ਵਾਲੇ ਔਰਤਾਂ ਮਾਰਨ ਵਾਲੇ ਸੂਰਮੇ ਜੇ ਅਮਰਤਪਾਲ ਇਤੋਂ ਬਾਅਦ ਕੋਈ ਹਰਕਤ ਕਰ ਗਿਆ ਜੇ ਵੀ ਇਹ ਹਰਕਤਾਂ ਤੋਂ ਬਾਅਦ ਕਰ ਲਈ ਜੇ ਵੀ ਕਹਿੰਦਾ ਫਿਰ ਬੰਦੇ ਦਾ ਪੁੱਤ ਬਣਾਵਾਂਗੇ ਨਾ ਜਨਾਨੀ ਮਾਰਨ ਵਾਲਾ ਔਰਤ ਮਾਰਨ ਵਾਲਾ ਕਦੇ ਸੂਰਮਾ ਨਹੀਂ ਹੋ ਸਕਦਾ ਕਮਲਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਗਿਆਨੀ ਬੁੱਟਾ ਸਿੰਘ ਦਾ ਵਿਵਾਦਿਤ ਬਿਆਨ ਸਾਹਮਣੇ ਆਇਆ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਗਿਆਨੀ ਬੁੱਟਾ ਸਿੰਘ ਨੇ ਅਮਰਿਤਪਾਲ ਮਹਿਰੋ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਇਸ ਵੀਡੀਓ ਦੇ ਵਿੱਚ ਗਿਆਨੀ ਬੁੱਟਾ ਸਿੰਘ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅਮਰਿਤਪਾਲ ਮਹਿਰੋ ਤੇ ਉਸਦੇ ਸਾਥੀਆਂ ਨੇ ਕੰਚਨ ਕੁਮਾਰੀ ਉਰਫ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਮਲਕੌਰ ਭਾਬੀ ਦੇ ਨਾਂ ਨਾਲ ਮਸ਼ਹੂਰ ਸੀ ਉਸਦੇ ਨਾਲ ਗੰਦੀ ਹਰਕਤ ਕੀਤੀ ਯਾਨੀ ਕਿ ਉਸ ਦਾ ਰੇਪ ਹੋਇਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ ਯਾਨੀ ਬੁੱਟਾ ਸਿੰਘ ਦੇ ਇਸ ਬਿਆਨ ਨੇ ਹੁਣ ਵਿਵਾਦ ਛੇੜ ਕੇ ਰੱਖ ਦਿੱਤਾ ਹੈ ਅਤੇ ਕਈ ਸਵਾਲ ਵੀ ਉੱਠੇ ਨੇ ਯਾਨੀ ਬੁੱਟਾ ਸਿੰਘ ਨੇ ਇਹ ਵੀ ਕਿਹਾ ਹੈ ਕਿ ਸਿੰਘ ਤੇ ਗੁਰਦਾ ਸਿੱਖ ਧਰਮ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ ਅਤੇ ਇਸ ਵੀਡੀਓ ਦੇ ਵਿੱਚ ਅੰਮ੍ਰਿਤਪਾਲ ਮਹਿਰੋ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਗਿਆਨੀ ਬੁੱਢਾ ਸਿੰਘ ਨਜ਼ਰ ਆ ਰਹੇ ਨੇ ਕੀ ਕੁਝ ਇਲਜ਼ਾਮ ਅੰਮ੍ਰਿਤਪਾਲ ਮਹਿਰੋ ਦੇ ਉੱਤੇ ਗਿਆਨੀ ਬੁੱਢਾ ਸਿੰਘ ਦੇ ਵੱਲੋਂ ਲਗਾਏ ਗਏ ਨੇ ਤੁਸੀਂ ਸੁਣੋ ਬਾਘਰੂ ਜੀ ਦਾ ਖਾਲਸਾ ਬਾਘਰੂ ਜੀ ਕੀ ਫਤਿਹ ਅੰਮ੍ਰਿਤਪਾਲ ਮਹਿਰੋ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ ਉਹਦੇ ਦੋ ਸਾਥੀਆਂ ਨੇ ਕੰਚਨ ਕੁਮਾਰੀ ਜਣ ਕੇ ਕਮਲ ਕੌਰ ਦਾ ਕਤਲ ਕੀਤਾ ਹੈ ਤੇ ਉਹ ਕਤਲ ਕੋਈ ਸੂਰਮਗਤੀ ਨਾਲ ਨਹੀਂ ਕੀਤਾ ਉਹਦੇ ਵਿੱਚ ਸਭ ਤੋਂ ਵੱਡੀ ਧੋਖਾ ਇਹ ਹੈ ਕਿ ਉਹਨੂੰ ਘਰ ਦੇ ਵਿੱਚੋਂ ਕਹਿੰਦੇ ਕਿਸੇ ਗੱਡੀ ਦੀ ਪ੍ਰਮੋਸ਼ਨ ਕਰਾਉਣੀ ਹੈ ਦਫ਼ਤਰ ਦੇ ਵਿੱਚ ਲਜਾਣ ਵਾਸਤੇ ਇੱਕ ਭਲੇਖਾ ਦੇ ਕੇ ਲੈ ਕੇ ਗਏ ਨੇ ਫਿਰ ਗਾੜੀ ਕੋਲੋਂ ਚ ਹੁੰਦਾ ਕਿਸੇ ਸੁੰਨਸਨਾ ਜਗ੍ਹਾ ਦੇ ਉੱਪਰ ਲੈ ਗਏ ਉੱਥੇ ਉਹਨੂੰ ਗਾਲ ਘੋੜ ਕੇ ਮਾਰ ਦਿੱਤਾ ਗਿਆ ਹੁਣ ਇੱਥੇ 1 ਮਿੰਟ ਵਾਸਤੇ ਥੋੜਾ ਜਿਹਾ ਧਿਆਨ ਦਿਓ ਆ ਜਿਹੜੇ ਕਹਿੰਦੇ ਨੇ ਨਾ ਸਰੋਪੇ ਦੀ ਵਿਅਦਵੀ ਕਰਦੀ ਪੱਗ ਦੀ ਦਸਤਾਰ ਦੀ ਵਿਅਦਵੀ ਕਰਦੀ ਇਹਨਾਂ ਹਰਾਮਖੋਰਾਂ ਨੇ ਜਿਹੜਾ ਕਮਰਕਸ਼ਾ ਹੁੰਦਾ ਹੈ ਨਾ ਲੱਕ ਨਾਲ ਬੰਨਿਆ ਹੋਇਆ ਉਹ ਕਮਰਕਸ਼ੇ ਦੇ ਨਾਲ ਉਹ ਕਮਲਕੌਰ ਕੁੜੀ ਨੂੰ ਗਲ ਘੁੱਟ ਕੇ ਮਾਰਿਆ ਫਾਹਦੇ ਕੇ ਮਾਰਿਆ ਜਣ ਕੇ ਕਿੱਡੀ ਭੈੜੀ ਕਰਤੂਤ ਹਰਕਤ ਕੀਤੀ ਹੈ ਸੁਣ ਗੱਲ ਧਿਆਨ ਦੇ ਉਹ ਕਹਿੰਦਾ ਜਿਹਦੇ ਨਾਮ ਨਾਲ ਕੌਰ ਜਾਂ ਸਿੰਘ ਲੱਗਿਆ ਉਹਨੂੰ ਅਸੀਂ ਮਖਸ਼ਾਂਗੇ ਨਹੀਂ ਪਹਿਲੀ ਗੱਲ ਤਾਂ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਬਹੁਤ ਗੰਦ ਹੈ ਉਥੇ ਤੁਹਾਡੇ ਦੇ ਡਿਪੈਂਡ ਕਰਦਾ ਤੁਸੀਂ ਦੇਖਣਾ ਕੀ ਚਾਹੁੰਦੇ ਹੋ ਤੁਸੀਂ ਕਿਸੇ ਤੇ ਪਾਬੰਦੀ ਨਹੀਂ ਲਾ ਸਕਦੇ ਫਿਰ ਜਿਹੜਾ ਕੌਰ ਦੇ ਸਿੰਘ ਸ਼ਬਦ ਹੈ ਇਹਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ ਕੌਰ ਸ਼ਬਦ ਹਿੰਦੂ ਔਰਤਾਂ ਦੇ ਨਾਮ ਨਾਲ ਵੀ ਲੱਗਦਾ ਹੈ ਸਿੰਘ ਸ਼ਬਦ ਜਿਹੜਾ ਉਹ ਹਿੰਦੂ ਬੰਦਿਆਂ ਦੇ ਨਾਮ ਨਾਲ ਲੱਗਣ ਲੱਗਦਾ ਹੁੰਦੇ ਨੇ ਇੰਡੀਆ ਟੀਮ ਦੇ ਜਿਹੜੇ ਕ੍ਰਿਕਟਰ ਸਾਬਕਾ ਕਪਤਾਨ ਸੀ ਮਹਿੰਦਰ ਸਿੰਘ ਧੋਨੀ ਉਹਦੇ ਨਾਮ ਨਾਲ ਵੀ ਸਿੰਘ ਲੱਗਦਾ ਉਹ ਕਿਹੜਾ ਸਿੱਖ ਹੈ ਰਾਜਾ ਜੈ ਸਿੰਘ ਉਹ ਤਾਂ ਅਮਰ ਸ਼ਕੌਣ ਤੋਂ ਪਹਿਲਾਂ ਹੀ ਨਾ ਅਜਿਹੇ ਖੁਕਰੀਆਂ ਮਾਰਦੇ ਨੇ ਨਾ ਕਿ ਦੀ ਤੇ ਨਾਮ ਨਾਲ ਸਿੰਘ ਲੱਗਿਆ ਜਾਂ ਕੌਰ ਲੱਗਿਆ ਜੇ ਕੋਈ ਗਲਤ ਹਰਕਤ ਕਰੋ ਅਸੀਂ ਬਖਸ਼ਾਂਗੇ ਨਹੀਂ ਮੈਂ ਬੇਨਤੀ ਕਰਨੀ ਆ ਅਮਰਪਾਲ ਕਤੀੜ ਨੂੰ ਜੇ ਉਹਦੀਆਂ ਭੇਡਾਂ ਜਿਹੜੀਆਂ ਹੱਲਾਸ਼ੇਰੀ ਦਿੰਦੀਆਂ ਨੇ ਕਿ ਚੰਗਾ ਕੰਮ ਕੀਤਾ ਇੱਕ ਜਨਾਨੀ ਨੂੰ ਮਾਰ ਦੇਣਾ ਕਿੰਡੀ ਕਸੂਰਮਗਤੀ ਹੈ ਜਿਹੜਾ ਮਹਾਭਾਰਤ ਇੱਕ ਜੁਦ ਹੋਇਆ ਉਹ ਇੱਕ ਔਰਤ ਪਿੱਛੇ ਹੋਇਆ ਤੁਸੀਂ ਸਟੇਜਾਂ ਤੇ ਲਾਹਣ ਤਾਂ ਪਾਉਂਦੇ ਤੇ ਇਹਦਾ ਮਤਲਬ ਤੁਸੀਂ ਤਾਂ ਫਿਰ ਉਹਨਾਂ ਨਾਲ ਹੀ ਗਏ ਕੁਜਰੇ ਜੋ ਜੇ ਰਾਵਣ ਸੀਤਾ ਨੂੰ ਲੈ ਕੇ ਗਿਆ ਸੀ ਉਹਨੇ ਟੱਚ ਤੱਕ ਨਹੀਂ ਕੀਤਾ ਤੁਸੀਂ ਤਾਂ ਉਹਨਾਂ ਨਾਲ ਹੀ ਲਗਾਇਆ ਕੁਜਰੇ ਇੱਕ ਔਰਤ ਪਿਛੇ ਜਾਨੀ ਕਿ ਜਨਾਨੀਆਂ ਮਾਰਨ ਵਾਲੇ ਔਰਤਾਂ ਮਾਰਨ ਵਾਲੇ ਸੂਰਮੇ ਇੱਕ ਪਹਿਲਾਂ ਡੇਬਰੂਗੜ੍ਹ ਜੇਨ ਚ ਬੈਠਾ ਅਸ਼ਾ ਫੇਰ ਨਹੀਂ ਆਵਾਜ਼ ਹੁੰਦਾ ਫਿਰ ਤੁਮ ਕਹਿੰਦੇ ਹੁੰਦਾ ਕਹਿੰਦਾ ਜੇ ਕੋਈ ਹੋਰ ਆਊਗਾ ਸਾਹਮਣੇ ਹੁਣ ਤੈਨੂੰ ਮੈਂ ਗਣਾਉਣਾ ਬੰਦੇ ਦਾ ਪੁੱਤ ਬਣ ਕੇ ਤੂੰ ਨੂੰ ਮੂੰਹ ਕਰੀ ਸਭ ਤੋਂ ਪਹਿਲਾਂ ਨਾਨਕ ਸਰ ਵਾਲੇ ਬਲਾਦਕਾਰੀ ਤੂੰ ਜਾ ਕੇ ਫੜੇ ਉਹਨੂੰ ਤਾਂ ਪੈਸੇ ਲੈ ਕੇ ਸਮਝੌਤਾ ਕੀਤਾ ਉਹ ਕਿਉਂ ਨਹੀਂ ਮਾਰੇ ਫਿਰ ਆਇਆ ਇੱਕ ਬੰਤੇ ਵਰਗੇ ਬਾਂਦਰਾ ਪਿੰਡ ਦੇ ਨੇ ਦੋ ਮੁੰਡੇ ਉਹਨਾਂ ਦਾ ਜਿਹੜਾ ਜੱਟ ਬਾਂਦਰਾ ਵਾਲੇ YouTube ਚੈਨਲ ਆ ਨਾ ਉਹ ਫਰੋਲ ਕੇ ਦੇਖ ਲੋ ਉਨੀ ਗੰਦਗੀ ਤਾਂ ਕਮਲਕੌਰ ਨੇ ਕੁੰਪਾਈ ਨਹੀਂ ਹੋਣੀ ਜਿੰਨੀ ਉਹ ਗੰਦਗੀ ਪਾ ਰਹੇ ਨੇ ਨੜੇ ਬੰਦੇ ਕੌਣ ਨੇ ਉਹ ਤਾਂ ਤੁਹਾਡੇ ਸਿੱਖਾਂ ਦੇ ਐ ਜੱਟਾਂ ਦੇ ਮੁੰਡੇ ਨੇ ਨਾਲ ਹੀ ਹੋਰ ਗੱਲ ਕਹਿ ਦਨਾ ਸਨੀ ਲਿਆਉਣੀ ਸ਼ਰਿਆਮ ਕਹਿੰਦੀ ਐ ਕਿ ਮੈਂ ਸਿੱਖ ਪਰਿਵਾਰ ਵਿੱਚੋਂ ਆ ਤੇ ਉਹਦੀਆਂ ਅਸ਼ਲੀਲ ਵੀਡੀਓ ਕੋਰ ਵੀਡੀਓ ਕਿਹਨੇ ਨਹੀਂ ਦੇਖੀਆਂ ਹੋਣਗੀਆਂ ਸਭ ਨੂੰ ਪਤਾ ਐ ਆ ਜਿਹੜੀਆਂ ਬੀਬੀਆਂ ਸਾਡੇ ਕਰhame ਚ ਨੇ ਨਾ ਜਿੰਨਾਂ ਕੋਲੇ ਫੋਨ ਨੇ ਜੇ ਤੁਸੀਂ ਰਿਸਰਚ ਕਰਨਾ ਹੋਵੇ ਉਹ ਡਿਲੀਟ ਪਾ ਤੁਸੀਂ ਕਰ ਦਿਓ ਫਿਰ ਵੀ ਸਾਹਮਣੇ ਆ ਜੂ ਇਹਨਾਂ ਦੀ ਗੱਲਾਂ ਬਾਤਾਂ ਚ ਪਤਾ ਲੱਗਦਾ ਹੁੰਦਾ ਵੀ ਸਣੀ ਲਿਉਣ ਦੀਆਂ ਸਣੀ ਲਿਉਣ ਦੀਆਂ ਵੀਡੀਓ ਨੇ ਦੇਖੀਆਂ ਹੋਈਆਂ ਨੇ ਆਪਣੇ ਆਪ ਨੂੰ ਭਲੇ ਮਾਸ ਨਾ ਬਣੋ ਦੂਜੀ ਗੱਲ ਜੇ ਤੁਸੀਂ ਉਸ ਕੁੜੀ ਨੂੰ ਇਹ ਕਹਿ ਕੇ ਮਾਰਿਆ ਕਿ ਉਹ ਗੰਦਗੀ ਪਾਉਂਦੀ ਸੀ ਅਸ਼ਲੀਲ ਹਰਕਤਾਂ ਕਰਦੀ ਸੀ ਫਿਰ ਸ਼ਰੀਆਮ ਲਲਕਾਰ ਕੇ ਮਾਰਦੇ ਨਾ ਫਿਰ ਉਹਨੂੰ ਲਜਾ ਕੇ ਤੁਸੀਂ ਮਾਰਤਾ ਡੈੱਡ ਬਡੀ ਉਹਦੀ ਲੁਕਾਉਣ ਦੀ ਕੋਸ਼ਿਸ਼ ਕਰਦੇ ਹੋ ਫਿਰ ਉਸੇ ਵਕਤ ਜਦੋਂ ਮਾਰ ਦਿੱਤਾ ਸੀ ਸਾਹਮਣੇ ਹੋ ਕੇ ਪੇਸ਼ ਹੁੰਦੇ ਪੁਲਿਸ ਦੇ ਵੀ ਅਸੀਂ ਇਹ ਕੰਮ ਕੀਤਾ ਹੈ ਡਰਪੋਕਾਂ ਦੀ ਨਿਸ਼ਾਨੀਆਂ ਇਹ ਬੁੱਜਦਲ ਕਹਿੰਦੇ ਆ ਤੁਹਾਨੂੰ ਔਰ ਜਿਹੜੇ ਬੰਦਿਆਂ ਨੂੰ ਇਹ ਧਮਕੀਆਂ ਦਿੰਦਾ ਭਾਵੇਂ ਕਿਸੇ ਕੁੜੀ ਨੂੰ ਤੁਮ ਕਹਿੰਦੇ ਵੀਡੀਓ ਸੁਣ ਲਿਓ ਮੇਰੇ ਨਾਲ ਕੰਟੈਂਟ ਕਰਿਓ ਮੇਰਾ ਫੋਨ ਨੰਬਰ 9056255202 ਜੇ ਅੰਮ੍ਰਿਤਪਾਲ Ê ਤੋਂ ਬਾਅਦ ਕੋਈ ਹਰਕਤ ਕਰ ਗਿਆ ਜੇ ਵੀ ਇਹ ਹਰਕਤਾਂ ਤੋਂ ਬਾਅਦ ਕਰਦੇ ਜਿਵੇਂ ਕਹਿੰਦਾ ਫਿਰ ਬੰਦੇ ਦਾ ਪੁੱਤ ਬਣਾਵਾਂਗੇ ਨਾਲੇ ਹੱਥ ਨਹੀਂ ਲਾਉਂਦੇ ਨਾਲੇ ਕਾਨੂੰਨੀ ਕਾਰਵਾਈ ਦੇ ਮੁਤਾਬਕ ਟੰਗ ਕੇ ਦਿਖਾਵਾਂਗੇ ਫਿਰ ਦੱਸਾਂਗੇ ਵੀ ਕਿਹੜੇ ਭਾਅ ਵਿਕਦੇ ਐ ਇਹਦਾ ਮਤਲਬ ਹੈ ਜਿਹੜੇ ਆ ਕਮੈਂਟਾਂ ਵਿੱਚ ਵਾਵਾ ਕਰਦੇ ਨੇ ਚੰਗਾ ਕੀਤਾ ਤੁਸੀਂ ਚਾਹੁੰਦੇ ਹੋ ਵੀ ਕੌਮ ਦੇ ਮੱਥੇ ਤੇ ਕਲੰਕ ਲੱਗੇ ਇਹ ਕੋਈ ਸੂਰਮੰਗਤੀ ਆ ਜਿਹੜਿਆ ਤੁਹਾਡੇ ਸਰਸੇ ਵਾਲੇ ਬਰਗੀਆਂ ਕਤੀੜਾਂ ਬਲਾਤਕਾਰੀਆਂ ਨੇ ਆ ਜਿਹੜੇ ਨਰੰਕਾਰੇ ਨੇ ਤੁਸੀਂ ਆ ਫੜੇ ਨੇ ਉਹਨਾਂ ਦਾ ਤੁਸੀਂ ਕੀ ਕਰ ਲਿਆ ਮਾਰ ਦਿੱਤਾ ਉਹਨਾਂ ਨੂੰ ਤੁਸੀਂ ਸਣੀ ਲਿਉਣੀ ਸ਼ਰਿਆਮ ਕਹਿੰਦੀ ਆ ਉਦੋਂ ਤੱਕ ਪਹੁੰਚ ਹੈਗੀ ਆ ਜਾ ਕੇ ਉਹਨੂੰ ਮਾਰ ਸਕਦੇ ਹੋ ਪਤਾ ਹੈ ਬਿਅਾਲਾ ਟੋਕੜੇ ਕਰਕੇ ਬੋਰੀਆਂ ਚ ਭਵਾ ਦੂ ਉਧਰ ਨੂੰ ਮੂੰਹ ਨਹੀਂ ਹੋਇਆ ਉਹ ਤਾਂ ਇੱਕ ਬਿਹਾਰ ਦੀ ਕੁੜੀ ਆ ਅਸਾ ਇੱਥੇ ਇੱਕ ਹੋਰ ਕੰਟਰੋਵਰਸੀ ਹੋਣੀ ਆ ਉਹ Hindu ਪਰਿਵਾਰ ਵਿੱਚੋਂ ਆ ਠੀਕ ਹੈ ਉਹਨੇ ਨਾਮ ਵਰਤ ਲਿਆ ਕਮਲ ਕੌਰ ਰੱਖ ਲਿਆ ਜਿਹੜੀਆਂ ਸਾਡੀਆਂ ਸਿੰਗਰ ਕੁੜੀਆਂ ਨੇ ਕਿ ਉਹ ਸਾਰੀਆਂ ਜੱਟਾਂ ਦੀਆਂ ਨੇ ਉਹ ਸਾਰੀਆਂ ਸਿੱਖਾਂ ਦੀਆਂ ਨੇ ਉਹਨਾਂ ਨੇ ਵੀ ਕੋਰ ਨਾਮ ਰੱਖਿਆ ਹੈ ਨਾਮ ਅਕੌਰ ਵੀ ਹੈ ਉਹਦੇ ਗਾਣੇ ਸੁਣ ਲਿਓ ਕਿੰਨੇ ਕੁ ਭਲੀ ਮਾਨਸਾ ਹੋ ਸੁਣ ਲਿਓ ਗਾਣੇ ਉਹਦੇ ਉਧਰ ਨੂੰ ਤੁਸੀਂ ਮੂੰਹ ਨਹੀਂ ਕਰਦੇ ਉਹ ਕੁੜੀ ਨੂੰ ਤੁਸੀਂ ਘਰੋਂ ਲੈ ਕੇ ਗਏ ਉਹਨੂੰ 10-15 ਬੰਦੇ ਇਕੱਠੇ ਹੋ ਕੇ ਸਮਝਾ ਵੀ ਸਕਦੇ ਸੀ ਮਤਲਬ ਕੀ ਹੈ ਇਹਨਾਂ ਲੋਕਾਂ ਨੂੰ ਦੱਸਣਾ ਚਾਹਣਾ ਕਿ ਇਹਨਾਂ ਦਾ ਬਲੈਕ ਮੇਲنگ ਦਾ ਧੰਦਾ ਹੈਗਾ ਪੈਸੇ ਲੈਂਦੇ ਨੇ ਜੋ 5-7 ਲੱਖ ਦੇ ਦਿੰਦੀ ਮੰਨ ਜਾਂਦੀ ਫਿਰ ਉਹਨੂੰ ਕਿਹਨੇ ਮਾਰਨਾ ਸੀ ਹੁਣ ਬੰਦੇ ਦਾ ਪੁੱਤ ਪੁਲਿਸ ਨੇ ਬਣਾਉਣਾ ਚੰਗੀ ਤਰ੍ਹਾਂ ਹੁਣ ਕਹਿੰਦਾ ਸੀ ਗੰਦਗੀ ਸਾਫ਼ ਕਰਨੀ ਹੈ ਕਿੱਥੋਂ ਕਿੱਥੋਂ ਗੰਦਗੀ ਸਾਫ਼ ਕਰੋ ਗੱਲ ਕਹਿਣ ਲੱਗਾ ਸਿਰੇ ਦੀ ਇਹ ਮੁਸ਼ਲਾ ਜਿਹੜੀ ਦੀ ਬੈਕਗ੍ਰਾਉਂਡ ਹੈ ਨਾ ਇਹ ਮੁਸ਼ਲਾ ਹੈ ਇੱਕ ਉਹ ਤੂਫਾਨ ਫਿਰਦਾ ਨਾ ਮੁੰਡਾ ਉੱਤੇ ਸਰਦਾਈ ਬਣਾਉਂਦਾ ਉਹ ਵੀ ਮੁਸ਼ਲਾ ਹੈ ਇਸ ਜਾਈ ਹੈ ਔਰੰਗਜੇਬ ਨੇ ਵੀ ਇਦਾਂ ਕੀਤਾ ਸੀ ਤੇ ਇਹ ਵੀ ਇਦਾਂ ਕਰ ਰਹੇ ਨੇ ਮੈਂ ਬੈਠਾ ਆਪਣੇ ਘਰੇ ਸ਼ਰਿਆਮ ਤੈਨੂੰ ਕਤੀੜ ਕਹਿਣਾ ਵੀ ਤੂੰ ਡਰਪੋਖ ਬੰਦਾ ਹੈ ਜਨਾਨੀ ਮਾਰਨ ਵਾਲਾ ਔਰ ਧਮਾਰਨ ਵਾਲਾ ਕਦੇ ਸੂਰਮਾ ਨਹੀਂ ਹੋ ਸਕਦਾ ਤੁਸੀਂ ਕਿਹੜੇ ਗੁਰੂ ਸਾਹਿਬ ਦੀ ਗੱਲ ਕਰਦੇ ਹੋ ਗੁਰੂ ਪਾਸ਼ਾ ਕਹਿੰਦੇ ਬੱਚੇ ਤੇ ਨਿਹੱਥੇ ਤੇ ਔਰਤ ਤੇ ਭੱਜੇ ਜਾਂਦੇ ਤੇ ਬਾਹਰ ਨਹੀਂ ਕਰਨਾ ਜਿਹੜੀ ਇਹ ਔਰਤ ਤੇ ਬਾਹਰ ਕੀਤਾ ਧੋਖੇ ਨਾਲ ਤੁਸੀਂ ਕੀਤਾ ਕਿੱਥੇ ਲਿਖਾ ਦਿਓਗੇ ਜਿੰਨਾ ਗੰਦ ਐਸ ਵਕਤ ਸੋਸ਼ਲ ਮੀਡੀਆ ਤੇ ਹੈਗਾ ਉਹ ਸੁਖਰਤੀਆਂ ਫੜਿਆ ਗਿਆ ਉਹ ਕੁੜੀ ਹਲੇ ਵੀ ਹੈਗੀ ਆ ਉਹ ਸਾਰਾ ਕੁਝ ਔਨ ਰਿਕਾਰਡ ਪਿਆ ਉਹਨਾਂ ਗੰਦ ਕਿਸ ਨੇ ਬੋਲਿਆ ਆ ਪ੍ਰੋਡੂਸਰ ਨੇ ਕੀ ਕੁਛ ਕੀਤਾ ਉਹਦੇ ਵੱਲ ਮੂੰਹ ਹੋਇਆ ਤੁਹਾਡਾ ਮਰਦੇ ਦੀ ਜਨਾਨੀ ਸਭ ਦੀ ਭਾਬੀ ਬਣ ਜਾਂਦੀ ਹੈ ਇਹ ਸਭ ਨੂੰ ਪਤਾ ਹੈ ਤੁਸੀਂ ਇਹ ਜਿਹੜਾ ਕਾਰਾ ਕੀਤਾ ਨਾ ਇਹ ਮਰਦਾਂ ਵਾਲਾ ਕੰਮ ਨਹੀਂ ਇਹ ਸੂਰਮਿਆਂ ਵਾਲਾ ਕੰਮ ਨਹੀਂ ਬੁੱਢਲਾਂ ਵਾਲਾ ਕੰਮ ਹੈ ਇਹ ਔਰ ਪੂਰੀ ਕੌਮ ਦੇ ਮੱਥੇ ਤੇ ਕਲੰਕ ਹੈ ਕਿਹਾ ਕਰਨਗੇ ਵੀ ਆ ਸਿੱਖ ਕੌਮ ਦੇ ਵਿੱਚ ਨੀਲੇ ਚੋੜਿਆਂ ਵਾਲੇ ਜਨਾਨੀਆਂ ਨੂੰ ਔਰਤਾਂ ਨੂੰ ਮਾਰਨ ਵਾਲੇ ਯੋਧੇ ਨੇ ਔਰ ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ ਇਹ ਅਮਰਤਪਾਲ ਮਹਿਰੋ ਜਿਹਨੂੰ ਵੀ ਧਮਕੀ ਦਿੰਦਾ ਮੈਨੂੰ ਫੋਨ ਕਰੇ ਉਹਨੂੰ ਬਣਾਵਾਂਗੇ ਬੰਦੇ ਦਾ ਪੁੱਤ ਜਿੱਥੇ ਮਰਜੀ ਟਾਈਮ ਪਾਉਣਾ ਟਾਈਮ ਪਾ ਲਈ ਜਿੱਥੇ ਮਰਜੀ ਕਿਹੇ ਉੱਤੇ ਕੱਢ ਕੇ ਗੱਲ ਕਰਾਂਗੇ ਪਰ ਤੈਨੂੰ ਪਹਿਲਾਂ ਪੁੱਛਾਂਗੇ ਬੰਦੇ ਵਿੱਚ ਬਹਾ ਕੇ ਵੀ ਉਹ ਕੁੜੀ ਨੂੰ ਕਿਉਂ ਮਾਰਿਆ ਇਹ ਤੁਸੀਂ ਗੰਦਗੀ ਸਾਫ਼ ਕਰਨੀ ਆ ਨਾ ਪਹਿਲਾਂ ਜਿਹੜੇ ਆਪਣੇ ਗੁਰਦੁਆਰਿਆਂ ਵਿੱਚ ਆ ਡੱਬੇ ਦੇ ਵਿੱਚ ਇੱਕ ਚਿੱਟਾ ਬੇਦਾ ਗਰੰਟੀ ਫੜਿਆ ਅੱਜ ਕੱਲ ਦੀ ਗੱਲ ਹੈ ਉਧਰ ਮੂੰਹ ਹੋ ਗਿਆ ਤੁਹਾਡਾ ਸ਼ਰਮ ਨਹੀਂ ਆਉਦੀ ਸਾਨੂੰ ਕੀ ਗੱਲਾਂ ਕਰਨ ਲੱਗੇ ਹੋ ਸੀ ਔਰ ਤੇਰੇ ਕੋਲੇ ਅਥੋਰਟੀ ਕੀ ਹੈ ਪੰਜਾਬ ਕੱਲੇ ਸਿੱਖਾਂ ਦਾ ਸਭ ਦਾ ਸਮਝਾ ਪੰਜਾਬ ਹੈ ਸਭ ਦੇ ਹੱਥਾਂ ਵਿੱਚ ਫੋਨ ਹੈ ਜਿਹਨੇ ਕੋਈ ਦੇਖਣਾ ਦੇਖੇ ਨਹੀਂ ਦੇਖਣਾ ਨਾ ਦੇਖੇ ਤੁਸੀਂ ਹੁੰਦੇ ਕੌਣ ਹੋ ਇਹ ਗੱਲ ਕਰਨ ਵਾਲੇ ਮੈਂ ਇੱਕ ਥੋਕੇ ਕਹਿਣਾ ਕਿ ਉਹ ਕੁੜੀ ਨਾਲ ਧੱਕਾ ਹੋਇਆ ਸਾਰੇ ਪਰਿਵਾਰ ਨੂੰ ਉਹ ਪਾੜਦੀ ਸੀ ਕਿ ਕਿ ਅਸੀਂ ਰੁਪਈਏ ਦੇ ਦਿੰਦੇ ਘਰ ਬਣਾਉਂਦੇ ਤੇਰੇ ਕੋਲ ਰੁਪਈਏ ਕਿਥੋਂ ਆਖਦੀ ੜੇ ਤੂੰ ਰੁਪਈਏ ਕਿਥੋਂ ਲੈ ਕੇ ਆਉਣਾ ਤੂੰ ਤਾਂ ਆਪ ਲੋਕਾਂ ਤੋਂ ਮੰਗ ਕੇ ਪੈਸੇ ਇਕੱਠੇ ਕਰਦਾ ਬਲੈਕਮੇਲ ਕਰਕੇ ਤੂੰ ਪੈਸੇ ਇਕੱਠੇ ਕਰਦਾ ਤੁਹਾਡੇ ਕੋਲ ਬੈਂਕ ਲੱਗੀ ਆ ਜਾਂ ਚਿੱਟਾ ਵੇਚਦੇ ਹੋ ਇਦਾਂ ਹੀ ਤੁਹਾਡੇ ਕੋਲ ਲੋਕਾਂ ਦੀਆਂ ਦਰਾਈਆਂ ਕੀਤੀਆਂ ਹੋਈਆਂ ਪੈਸੇ ਇਕੱਠੇ ਹੁੰਦੇ ਆ ਔਰ ਦੂਜੀ ਗੱਲ ਸਾਡੇ ਜਿਹੜੇ ਕੌਮ ਦੇ ਚੌਧਰੀ ਉਹਨੂੰ ਬੇਨਤੀ ਕਰਨੀ ਚਾਹਣਾ ਜਿਹੜੇ ਕਹਿੰਦੇ ਅਮਰਤਪਾਲ ਜਿੰਦਾਬਾਦ ਅਮਰਤਪਾਲ ਮੇਹਰੋ ਨਾ ਕਥਾ ਬੱਜ ਕੇ ਨਾ ਕਿਸੇ ਗੁਰੂ ਘਰ ਦਾ ਕੋਈ ਗ੍ਰੰਥੀ ਹੈ ਨਾ ਸ਼੍ਰੋਮਣੀ ਮਿੰਟ ਦੇ ਕੋਈ ਮੈਂਬਰ ਹੈ ਇਹ ਗੁੰਡਾ ਅੰਸਰ ਨੇ ਤੇ ਇਹੀ ਅਮਰਤਪਾਲ ਮੇਹਰੋ ਵਰਗੇ ਜਿਹੜੇ ਪੂਲੇ ਦੀ ਰੀਸ ਕਰਦੇ ਆ ਅੱਛਾ ਇਹਦੀ ਵੀਡੀਓ ਜਦੋਂ ਆਈ ਨਾ ਇਹ ਪੂਰਾ ਡਰਿਆ ਹੋਇਆ ਮਤਲਬ ਹੁਣ ਦੁਬਾਰੇ ਜਿਹੜੀ ਵੀਡੀਓ ਪਾਈ ਅਕੇ ਕਾਸ਼ੀ ਪੰਜਾਬ ਦੀ ਗੰਦਗੀ ਸਾਫ ਕਰਨ ਲਈ ਵੀ ਲੋਕ ਥੋੜਾ ਬਹੁਤਾ ਮੇਰੇ ਹਮਦਰਦ ਬਣ ਮੇਰੇ ਜਣ ਕੇ ਪਿੱਛੇ ਖੜਨ ਵੀ ਹਵਾ ਬਣ ਜੇ ਪਰ ਲੋਕਾਂ ਨੂੰ ਪਤਾ ਨਹੀਂ ਕਿ ਜਿਹਨਾਂ ਜੂਨ 84 ਦਾ ਅਤਵਾਦ ਦਾ ਦੌਰ ਦੇਖਿਆ ਉਦੋਂ ਇਹ ਜਿਹੜੀਆਂ ਕਤੀੜਾਂ ਨੇ ਰੌਲੇ ਪਾਏ ਸੀ ਇਹ ਸ਼ਰਿਆਮ ਪਤਾ ਹੈ ਔਰ ਜਿਹੜੀ ਵੀ ਕੋਈ ਕੁੜੀ ਫੇਸਬੁੱਕ ਤੇ ਜਾਂ ਇੰਸਟਾਗ੍ਰam ਤੇ ਜਾਂ YouTube ਚੈਨਲ ਤੇ ਕੋਈ ਵੀਡੀਓ ਪਾਉਂਦੀ ਹੈ ਪਹਿਲੀ ਗੱਲ ਤਾਂ ਉਹਨੂੰ ਬੇਨਤੀ ਹੈ ਵੀ ਜਿਹੜੇ ਜੇ ਤੁਸੀਂ ਸਿੱਖ ਹੋਣ ਦੇ ਨਾਂ ਤੇ ਪੰਜਾਬੀ ਹੋਣ ਦੇ ਨਾਂ ਤੇ ਕੋਈ ਵੀਡੀਓ ਪਾਉਂਦੇ ਹੋ ਤੁਹਾਨੂੰ ਆਪਣੇ ਆਪ ਅਕਲ ਦੀ ਲੋੜ ਹੈ ਵੀ ਇਹੋ ਜਿਹੀ ਵੀਡੀਓ ਨਾ ਪਾਈਏ ਜਿਹੜੀ ਪਰਿਵਾਰਾਂ ਵਿੱਚ ਅਸੀਂ ਦੇਖ ਨਹੀਂ ਸਕਦੇ ਇਹ ਜ਼ਰੂਰੀ ਹੈ ਮੈਂ ਕਦੇ ਨਹੀਂ ਕਹਿੰਦਾ ਵੀ ਤੁਸੀਂ ਗੰਦ ਪਾਓ ਅੱਜ ਤਾਂ ਇਹ ਕਹਿੰਦੇ ਆ ਵੀ ਜੇ ਕੋਈ ਸੁਣਦਾ ਹੈ ਉਹ ਸੁਣੀ ਜਾਵੇ ਪਰ ਤੁਹਾਨੂੰ ਹੱਕ ਕੀ ਹੈ ਤੁਹਾਡੇ ਕੋਲੇ ਕੋਈ ਕਾਨੂੰਨ ਤੁਹਾਡੇ ਕੋਲੇ ਕੋਈ ਕੋਰਸ ਦਾਉਦਾ ਦੋ세 ਕੋਈ ਲੀਟਰੋ ਜਿਹੜਾ ਲੋਕਾਂ ਨੂੰ ਤੁਸੀਂ ਉਹ ਤਾਂ ਮੂਰਖ ਬਣਾਉਣ ਲੱਗਿਓ ਇੱਥੇ ਲਾਂਟ ਪਰਸ ਨੂੰ ਵੀ ਪੈਣੀ ਆ ਵੀ ਤੁਸੀਂ ਅੱਖਾਂ ਬੰਦ ਕਰਕੇ ਬੈਠੋ ਬੰਦਾ ਸ਼ਰਿਆਮ ਧਮਕੰਦੇ ਹੀ ਜਾਂਦਾ ਐਦੋਂ ਬਾਅਦ ਜਿਹੜੀਆਂ ਮੈਂ ਵੀਡੀਓ ਪਾਉਣ ਲੱਗਾ ਨਾ ਜੇ ਅਮਰਤਪਾਲ ਮਹਿਰੋ ਕੋਈ ਹਰਕਤ ਕਰੂਗਾ ਮੈਂ ਸ਼ਰਿਆਮ ਕਹਿੰਦਾ ਕੋਈ ਧਮਕੀ ਨਹੀਂ ਔਰ ਅਸੀਂ ਕਹਿੰਦੇ ਹੱਥ ਵੀ ਨਹੀਂ ਲਾਉਣਾ ਕਾਨੂੰਨੀ ਤੌਰ ਤੇ ਟੰਗ ਕੇ ਦਿਖਾਉ ਜੇ ਐਦੋਂ ਬਾਅਦ ਕੋਈ ਹਰਕਤ ਉਹਦੀ ਸਾਹਮਣੇ ਆ ਗਈ ਤਾਂ ਬੰਦੇ ਦਾ ਪੁੱਤ ਬਣ ਕੇ ਨਾ ਪੰਜਾਬ ਵਿੱਚ ਰਹਿਣਾ ਰਹਿ ਤੇ ਨਹੀਂ ਤੂੰ ਮੁਸਰਾ ਹੈਗਾ ਤੇ ਟੱਪ ਜਾ ਫਿਰ ਬਾਰਡਰ ਪਾਕਿਸਤਾਨ ਜਾ ਲੋੜ ਨਹੀਂ ਤੇਰੇ ਵਰਗੀਆਂ ਕਦੀੜਾਂ ਦੀ ਸਾਡੀ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ